ਐਤਕੀ ਆਸ਼ੂ ਜੀ ਖੜੇ ਨੇ ਨਾਲ, ਜਿਹੜੇ ਕਹਿੰਦੇ ਤੁਹਾਡੇ ਲਈ ਖੜਦੇ ਹੁੰਦੇ ਸੀ।
ਆਸ਼ੂ ਜੀ ਮੇਰੇ ਨਾਲ ਵੀ ਖੜੇ ਨੇ।
ਇਹ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਇਤਰਾਜ਼ ਹੋਊਗਾ ਬਹੁਤੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲੀ ਖੜੇ ਨੇ ਲੋਕ, ਭਰਾ ਦੇ ਤੌਰ ਤੇ ਅੰਦਰੋਂ ਅਸ਼ੀਰਵਾਦ ਮੇਰੇ ਤੇ ਸਿਰ ਤੇ ਵੀ ਉਹਨਾਂ ਦਾ ਅਸ਼ੀਰਵਾਦ।
ਰਾਜਾ ਵੜਿੰਗ ਜੇ ਜਿੱਤ ਗਏ ਤਾਂ ਵੀ ਗਿੱਦੜਬਾਹਾ ਚਲੇ ਜਾਣਗੇ?
ਨਹੀਂ, ਜਿੱਤਣ ਦਾ ਤਾਂ ਮਤਲਬ ਹੀ ਕੋਈ ਨਹੀਂ। ਇਹ ਐ ਕਿਵੇਂ ਜਿੱਤ ਜਾਣਗੇ?
ਨਹੀਂ ਜਿੱਤਦੇ?
ਸਵਾਲ ਹੀ ਨਹੀਂ ਪੈਦਾ ਹੁੰਦਾ, ਜਿੱਤ ਕਿਵੇਂ ਜਾਣਗੇ? ਬਾਹਰੋਂ ਆਇਆ ਬੰਦਾ ਉਰੇ ਧਾੜਵੀ ਲੁੱਟਣ, ਲੁਧਿਆਣੇ ਵਾਲੇ ਆਪਣੇ ਆਪ ਨੂੰ ਤੁਹਾਡਾ ਮਤਲਬ ਲੁਟਾ ਲੈਣਗੇ?
ਐਤਕੀ ਆਸ਼ੂ ਜੀ ਖੜੇ ਨੇ ਨਾਲ, ਜਿਹੜੇ ਕਹਿੰਦੇ ਤੁਹਾਡੇ ਲਈ ਖੜਦੇ ਹੁੰਦੇ ਸੀ।
ਆਸ਼ੂ ਜੀ ਮੇਰੇ ਨਾਲ ਵੀ ਖੜੇ ਨੇ।
ਇਹ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਇਤਰਾਜ਼ ਹੋਊਗਾ ਬਹੁਤੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲੀ ਖੜੇ ਨੇ ਲੋਕ, ਭਰਾ ਦੇ ਤੌਰ ਤੇ ਅੰਦਰੋਂ ਅਸ਼ੀਰਵਾਦ ਮੇਰੇ ਤੇ ਸਿਰ ਤੇ ਵੀ ਉਹਨਾਂ ਦਾ ਅਸ਼ੀਰਵਾਦ ਆ, ਪਾਰਟੀ ਚੋਂ ਕਿਸੇ 'ਚ ਹੋਣ।
ਹੂੰ ਕਦੇ ਹੋਈ ਗੱਲਬਾਤ ਉਹਨਾਂ ਨਾਲ?
ਦੇਖੋ, ਬਹੁਤ ਗੱਲਾਂ ਨੇ ਜਿਹੜੀਆਂ ਮੀਡੀਆ ਤੇ ਆਮ ਕਰਨੀਆਂ ਨਹੀਂ ਚਾਹੀਦੀਆਂ। ਫਿਰ ਤੁਸੀਂ ਕਹਿੰਦੇ ਹੋ ਵੀ ਸਿੱਧੀਆਂ ਗੱਲਾਂ ਤੁਸੀਂ ਕਰ ਲੈਂਦੇ ਹੋ, ਪਰ ਹੁਣ ਮੈਨੂੰ ਵੀ ਥੋੜਾ ਜਿਹਾ ਪੋਲੀਟੀਸ਼ੀਅਨ ਬਣਨਾ ਪੈਣਾ ਹੈ।
ਹੂੰ ਅਜੇ ਤੱਕ ਨਹੀਂ ਬਣੇ ਸੀ?
ਨਹੀਂ, ਮੈਂ ਕਦੇ ਹੁਣ ਵੀ ਨਹੀਂ ਬਣਨਾ। ਮੈਂ ਨਹੀਂ ਕਦੇ ਇਹੋ ਜਿਹੀ ਗੱਲ ਕੋਈ ਲੁਕੋ ਕੇ ਰੱਖੀ ਜਾਂ ਸਿੱਧੀ ਕੀਤੀ। ਮੈਂ ਤਾਂ ਕਰ ਹੀ ਲੈਣਾ ਸਾਰੀਆਂ ਗੱਲਾਂ ਸਭ ਨਾਲ ਹੀ।
ਐਤਕੀ ਆਸ਼ੂ ਜੀ ਖੜੇ ਨੇ ਨਾਲ, ਜਿਹੜੇ ਕਹਿੰਦੇ ਤੁਹਾਡੇ ਲਈ ਖੜਦੇ ਹੁੰਦੇ ਸੀ।
ਆਸ਼ੂ ਜੀ ਮੇਰੇ ਨਾਲ ਵੀ ਖੜੇ ਨੇ।
ਇਹ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਇਤਰਾਜ਼ ਹੋਊਗਾ ਬਹੁਤੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲੀ ਖੜੇ ਨੇ ਲੋਕ, ਭਰਾ ਦੇ ਤੌਰ ਤੇ ਅੰਦਰੋਂ ਅਸ਼ੀਰਵਾਦ ਮੇਰੇ ਤੇ ਸਿਰ ਤੇ ਵੀ ਉਹਨਾਂ ਦਾ ਅਸ਼ੀਰਵਾਦ।
ਰਾਜਾ ਵੜਿੰਗ ਜੇ ਜਿੱਤ ਗਏ ਤਾਂ ਵੀ ਗਿੱਦੜਬਾਹਾ ਚਲੇ ਜਾਣਗੇ?
ਨਹੀਂ, ਜਿੱਤਣ ਦਾ ਤਾਂ ਮਤਲਬ ਹੀ ਕੋਈ ਨਹੀਂ। ਇਹ ਐ ਕਿਵੇਂ ਜਿੱਤ ਜਾਣਗੇ?
ਨਹੀਂ ਜਿੱਤਦੇ?
ਸਵਾਲ ਹੀ ਨਹੀਂ ਪੈਦਾ ਹੁੰਦਾ, ਜਿੱਤ ਕਿਵੇਂ ਜਾਣਗੇ? ਬਾਹਰੋਂ ਆਇਆ ਬੰਦਾ ਉਰੇ ਧਾੜਵੀ ਲੁੱਟਣ, ਲੁਧਿਆਣੇ ਵਾਲੇ ਆਪਣੇ ਆਪ ਨੂੰ ਤੁਹਾਡਾ ਮਤਲਬ ਲੁਟਾ ਲੈਣਗੇ?
ਐਤਕੀ ਆਸ਼ੂ ਜੀ ਖੜੇ ਨੇ ਨਾਲ, ਜਿਹੜੇ ਕਹਿੰਦੇ ਤੁਹਾਡੇ ਲਈ ਖੜਦੇ ਹੁੰਦੇ ਸੀ।
ਆਸ਼ੂ ਜੀ ਮੇਰੇ ਨਾਲ ਵੀ ਖੜੇ ਨੇ।
ਇਹ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਇਤਰਾਜ਼ ਹੋਊਗਾ ਬਹੁਤੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲੀ ਖੜੇ ਨੇ ਲੋਕ, ਭਰਾ ਦੇ ਤੌਰ ਤੇ ਅੰਦਰੋਂ ਅਸ਼ੀਰਵਾਦ ਮੇਰੇ ਤੇ ਸਿਰ ਤੇ ਵੀ ਉਹਨਾਂ ਦਾ ਅਸ਼ੀਰਵਾਦ ਆ, ਪਾਰਟੀ ਚੋਂ ਕਿਸੇ 'ਚ ਹੋਣ।
ਹੂੰ ਕਦੇ ਹੋਈ ਗੱਲਬਾਤ ਉਹਨਾਂ ਨਾਲ?
ਦੇਖੋ, ਬਹੁਤ ਗੱਲਾਂ ਨੇ ਜਿਹੜੀਆਂ ਮੀਡੀਆ ਤੇ ਆਮ ਕਰਨੀਆਂ ਨਹੀਂ ਚਾਹੀਦੀਆਂ। ਫਿਰ ਤੁਸੀਂ ਕਹਿੰਦੇ ਹੋ ਵੀ ਸਿੱਧੀਆਂ ਗੱਲਾਂ ਤੁਸੀਂ ਕਰ ਲੈਂਦੇ ਹੋ, ਪਰ ਹੁਣ ਮੈਨੂੰ ਵੀ ਥੋੜਾ ਜਿਹਾ ਪੋਲੀਟੀਸ਼ੀਅਨ ਬਣਨਾ ਪੈਣਾ ਹੈ।
ਹੂੰ ਅਜੇ ਤੱਕ ਨਹੀਂ ਬਣੇ ਸੀ?
ਨਹੀਂ, ਮੈਂ ਕਦੇ ਹੁਣ ਵੀ ਨਹੀਂ ਬਣਨਾ। ਮੈਂ ਨਹੀਂ ਕਦੇ ਇਹੋ ਜਿਹੀ ਗੱਲ ਕੋਈ ਲੁਕੋ ਕੇ ਰੱਖੀ ਜਾਂ ਸਿੱਧੀ ਕੀਤੀ। ਮੈਂ ਤਾਂ ਕਰ ਹੀ ਲੈਣਾ ਸਾਰੀਆਂ ਗੱਲਾਂ ਸਭ ਨਾਲ ਹੀ।
ਐਤਕੀ ਆਸ਼ੂ ਜੀ ਖੜੇ ਨੇ ਨਾਲ, ਜਿਹੜੇ ਕਹਿੰਦੇ ਤੁਹਾਡੇ ਲਈ ਖੜਦੇ ਹੁੰਦੇ ਸੀ।
ਆਸ਼ੂ ਜੀ ਮੇਰੇ ਨਾਲ ਵੀ ਖੜੇ ਨੇ।
ਇਹ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਇਤਰਾਜ਼ ਹੋਊਗਾ ਬਹੁਤੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲੀ ਖੜੇ ਨੇ ਲੋਕ, ਭਰਾ ਦੇ ਤੌਰ ਤੇ ਅੰਦਰੋਂ ਅਸ਼ੀਰਵਾਦ ਮੇਰੇ ਤੇ ਸਿਰ ਤੇ ਵੀ ਉਹਨਾਂ ਦਾ ਅਸ਼ੀਰਵਾਦ।
ਰਾਜਾ ਵੜਿੰਗ ਜੇ ਜਿੱਤ ਗਏ ਤਾਂ ਵੀ ਗਿੱਦੜਬਾਹਾ ਚਲੇ ਜਾਣਗੇ?
ਨਹੀਂ, ਜਿੱਤਣ ਦਾ ਤਾਂ ਮਤਲਬ ਹੀ ਕੋਈ ਨਹੀਂ। ਇਹ ਐ ਕਿਵੇਂ ਜਿੱਤ ਜਾਣਗੇ?
ਨਹੀਂ ਜਿੱਤਦੇ?
ਸਵਾਲ ਹੀ ਨਹੀਂ ਪੈਦਾ ਹੁੰਦਾ, ਜਿੱਤ ਕਿਵੇਂ ਜਾਣਗੇ? ਬਾਹਰੋਂ ਆਇਆ ਬੰਦਾ ਉਰੇ ਧਾੜਵੀ ਲੁੱਟਣ, ਲੁਧਿਆਣੇ ਵਾਲੇ ਆਪਣੇ ਆਪ ਨੂੰ ਤੁਹਾਡਾ ਮਤਲਬ ਲੁਟਾ ਲੈਣਗੇ?
ਐਤਕੀ ਆਸ਼ੂ ਜੀ ਖੜੇ ਨੇ ਨਾਲ, ਜਿਹੜੇ ਕਹਿੰਦੇ ਤੁਹਾਡੇ ਲਈ ਖੜਦੇ ਹੁੰਦੇ ਸੀ।
ਆਸ਼ੂ ਜੀ ਮੇਰੇ ਨਾਲ ਵੀ ਖੜੇ ਨੇ।
ਇਹ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ, ਇਤਰਾਜ਼ ਹੋਊਗਾ ਬਹੁਤੇ।
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲੀ ਖੜੇ ਨੇ ਲੋਕ, ਭਰਾ ਦੇ ਤੌਰ ਤੇ ਅੰਦਰੋਂ ਅਸ਼ੀਰਵਾਦ ਮੇਰੇ ਤੇ ਸਿਰ ਤੇ ਵੀ ਉਹਨਾਂ ਦਾ ਅਸ਼ੀਰਵਾਦ ਆ, ਪਾਰਟੀ ਚੋਂ ਕਿਸੇ 'ਚ ਹੋਣ।
ਹੂੰ ਕਦੇ ਹੋਈ ਗੱਲਬਾਤ ਉਹਨਾਂ ਨਾਲ?
ਦੇਖੋ, ਬਹੁਤ ਗੱਲਾਂ ਨੇ ਜਿਹੜੀਆਂ ਮੀਡੀਆ ਤੇ ਆਮ ਕਰਨੀਆਂ ਨਹੀਂ ਚਾਹੀਦੀਆਂ। ਫਿਰ ਤੁਸੀਂ ਕਹਿੰਦੇ ਹੋ ਵੀ ਸਿੱਧੀਆਂ ਗੱਲਾਂ ਤੁਸੀਂ ਕਰ ਲੈਂਦੇ ਹੋ, ਪਰ ਹੁਣ ਮੈਨੂੰ ਵੀ ਥੋੜਾ ਜਿਹਾ ਪੋਲੀਟੀਸ਼ੀਅਨ ਬਣਨਾ ਪੈਣਾ ਹੈ।
ਹੂੰ ਅਜੇ ਤੱਕ ਨਹੀਂ ਬਣੇ ਸੀ?
ਨਹੀਂ, ਮੈਂ ਕਦੇ ਹੁਣ ਮੈਂ ਨਹੀਂ ਬਣਨਾ। ਮੈਂ ਨਹੀਂ ਕਦੇ ਇਹੋ ਜਿਹੀ ਗੱਲ ਕੋਈ ਲੁਕੋ ਕੇ ਰੱਖੀ ਜਾਂ ਸਿੱਧੀ ਕੀਤੀ। ਮੈਂ ਤਾਂ ਕਰ ਹੀ ਲੈਣਾ ਸਾਰੀਆਂ ਗੱਲਾਂ ਸਭ ਨਾਲ ਹੀ।